Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਮਜ਼ਦੂਰ ਮੁਕਤੀ ਮੋਰਚਾ ਪੰਜਾਬ ਆਜ਼ਾਦ ਵੱਲੋਂ ਇੱਕ ਰੋਸ ਰੈਲੀ ਪੰਜਾਬ ਅਤੇ ਕੇਂਦਰ ਸਰਕਾਰ ਦੇ ਖਿਲਾਫ ਸੁਨੀਤਾ ਸੰਗਤਪੁਰਾ, ਨਿਮੋ ਵਿੰਜਵਾ, ਪੱਟੀ ਚਿੱਤ ਅਤੇ ਡੇਵਿਡ ਮਸੀਹ, ਮੱਖਣ ਮਸੀਹ ਮਲਕਵਾਲ ਦੀ ਅਗਵਾਈ ਸ਼ਹੀਦ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਯਾਦਗਾਰੀ ਪਾਰਕ ਵਿਖੇ ਕੀਤੀ ਗਈ, ਜਿਸ ਨੂੰ ਸੰਬੋਧਨ ਕਰਦੇ ਮਾਝਾ ਜ਼ੋਨ ਦੇ ਜਨਰਲ ਸੈਕਟਰੀ ਮਨਜੀਤ ਰਾਜ ਬਟਾਲਾ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣੋ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮਜ਼ਦੂਰ ਮੁਕਤੀ ਮੋਰਚਾ ਪੰਜਾਬ ਆਜ਼ਾਦ ਦਾ ਮੈਂ ਮਾਝਾ ਜ਼ੋਨ ਦਾ ਜਨਰਲ ਸੈਕਟਰੀ ਕਾਮਰੇਡ ਮਨਜੀਤ ਰਾਜ ਬਟਾਲਾ। ਅੱਜ ਬਟਾਲਾ ਵਿਖੇ ਪੰਜਾਬ ਤੇ ਕੇਂਦਰ ਸਰਕਾਰ ਦੇ ਖਿਲਾਫ ਜਥੇਬੰਦੀ ਵੱਲੋਂ ਧਰਨਾ ਦਿੱਤਾ ਗਿਆ। ਇਹ ਧਰਨਾ ਸਿਰਫ ਸਮਾਜ ਜੋੜੋ ਸੁਧਾਰ ਦੇ ਨਾਲ ਸੰਬੰਧਿਤ ਜਿਹੜਾ ਵਾ ਆਜ਼ਾਦ ਸਮਾਜ ਪਾਰਟੀ ਵੱਲੋਂ ਜਿਹੜਾ ਇਹ ਧਰਨਾ ਵਾ, ਇਸ ਵਿੱਚ ਅਸੀਂ ਮੰਗਾਂ ਉਠਾਈਆਂ ਨੇ ਕਿ ਮਾਈਕਰੋ ਫਾਈਨੈਂਸ ਕੰਪਨੀਆਂ ਦਾ ਕਰਜ਼ਾ, ਬੇਜ਼ਮੀਨੇ ਲੋਕਾਂ ਦੇ ਸਿਰ ਚੜਿਆ ਕਰਜ਼ਾ ਸਰਕਾਰ ਮਾਫ ਕਰੇ, ਪਿੰਡਾਂ ਵਿੱਚ ਮਨਰੇਗਾ ਦਰੁਸਤੀ ਨਾਲ ਚਲਾਏ, ਸ਼ਹਿਰਾਂ ਵਿੱਚ ਵੀ ਉਹਦਾ ਘੇਰਾ ਵਧਾਏ, ਸ਼ਹਿਰਾਂ ਦੀਆਂ ਭੈਣਾਂ ਨੂੰ ਵੀ ਮਨਰੇਗਾ ਮਿਲਣਾ ਚਾਹੀਦਾ। ਹਜ਼ਾਰ ਹਜ਼ਾਰ ਰੁਪਇਆ ਭਗਵੰਤ ਮਾਨ ਸਰਕਾਰ ਭੈਣਾਂ ਦੇ ਖਾਤੇ ਦੇ ਵਿੱਚ ਤੁਰੰਤ ਪਾਏ। ਪਿੰਡਾਂ ਦੇ ਵਿੱਚ ਜਿਹੜੀ ਮਾਈਕਰੋ ਫਾਈਨੈਂਸ ਕੰਪਨੀਆਂ ਦੀ ਗੁੰਡਾਗਰਦੀ ਆ, ਉਹਦੇ ਤੇ ਅੱਜ ਅਸੀਂ ਚੇਤਾਵਨੀ ਦਿੰਦੇ ਆ ਕਿ ਜੇ ਕਿਸੇ ਵੀ ਭੈਣ ਨੂੰ, ਕਿਸੇ ਵੀ ਵੀਰ ਨੂੰ ਜੇ ਤੰਗ ਪਰੇਸ਼ਾਨ ਕੀਤਾ ਗਿਆ ਤੇ ਜਥੇਬੰਦੀ ਇਹਦਾ ਪੂਰਾ ਵਿਰੋਧ ਕਰੇਗੀ। ਉਹ ਉਹ ਮਾਈਕਰੋ ਫਾਈਨੈਂਸ ਕੰਪਨੀਆਂ ਦੇ ਦਫ਼ਤਰ ਅਸੀਂ ਨਹੀਂ ਛੱਡਾਂਗੇ। ਜੇ ਸਾਨੂੰ ਤੋੜ ਭੰਨ ਕਰਨੀ ਪਈ ਉਹਨਾਂ ਦੇ ਦਫ਼ਤਰ ਦੀ, ਤੇ ਉਹ ਵੀ ਇਹ ਪਿੱਛੇ ਨਹੀਂ ਹਟਾਂਗੇ, ਕਿਉਂਕਿ ਪਿੰਡਾਂ ਦੇ ਵਿੱਚ ਸਾਨੂੰ ਫੋਨ ਆ ਰਹੇ ਨੇ ਕਿ ਲੋਕ ਕਹਿ ਰਹੇ ਨੇ ਕਿ ਤੁਹਾਡੇ ਸਮਾਨ ਚੁੱਕ ਲਾਂਗੇ, ਤੁਹਾਨੂੰ ਡਰਾਇਆ ਧਮਕਾਇਆ ਜਾ ਰਿਹਾ, ਲੋਕਾਂ ਨੂੰ ਜਿਹੜਾ ਹਰਾਸਮੈਂਟ ਕੀਤਾ ਜਾ ਰਿਹਾ, ਕਿਉਂਕਿ ਇਹ ਆਰ ਬੀ ਆਈ ਦੀ ਹਦਾਇਤ ਦੇ ਮੁਤਾਬਕ ਜਿਹੜੇ ਮਾਈਕਰੋ ਫਾਈਨੈਂਸ ਕੰਪਨੀ ਵਾਲੇ ਲੋਕਾਂ ਤੋਂ ਜਬਰੀ ਕਿਸ਼ਤ ਨਹੀਂ ਲੈ ਸਕਦੇ, ਇਹ ਲੋਕਾਂ ਤੋਂ ਜਬਰੀ ਕਿਸ਼ਤ ਮੰਗਣ ਦਾ ਜਿਹੜਾ ਉਪਰਾਲਾ ਕਰ ਰਹੇ ਨੇ, ਅਸੀਂ ਇਹਦੇ ਉੱਤੇ ਪਾਣੀ ਫੇਰ ਦਿਆਂਗੇ, ਇਹ ਨਹੀਂ ਕਰਨ ਦਿਆਂਗੇ। ਨੰਬਰ ਦੋ, ਜਿਹੜੀ ਜਿਹੜੀ ਆ ਪੈਨਸ਼ਨਾਂ ਵਾ, ਚਾਹੇ ਕੋਈ ਜਿਹੜੀਆਂ ਵੀ ਸਕੀਮਾਂ ਨੇ, ਇਹ ਲੋਕਾਂ ਨੂੰ ਮਿਲਣੀਆਂ ਚਾਹੀਦੀਆਂ। ਰਾਸ਼ਨ ਕਾਰਡ ਕੱਟੇ ਜਿਹੜੇ ਆ ਉਹ ਬਹਾਲ ਕਰਨੇ ਚਾਹੀਦੇ ਸਰਕਾਰ ਨੂੰ, ਰਾਸ਼ਨ ਕਾਰਡਾਂ 'ਚ ਨਾਂ ਜਿਹੜੇ ਰਜਿਸਟਰ ਕਰਨੇ ਚਾਹੀਦੇ। ਜਥੇਬੰਦੀ ਦਾ ਇੱਕੋ ਉਪਰਾਲਾ ਵਾ ਕਿ ਗਰੀਬਾਂ ਨੂੰ, ਜਿਹੜੀਆਂ ਮੱਧ ਵਰਗ ਦੇ ਲੋਕ ਆ, ਜਿਹੜੇ ਗਰੀਬ ਲੋਕ ਆ, ਜਿਹੜੇ ਜਿਹੜਾ ਆਪਾਂ ਮਿਡਲ ਕਲਾਸ ਵੀ ਕਹਿ ਦਿੰਦੇ ਆ, ਇਹ ਲੋਕਾਂ ਨੂੰ ਜਿਹੜੀਆਂ ਹੈਗੀਆਂ ਵਾ ਸਾਰੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ। ਜੇ ਇਹ ਸਰਕਾਰ ਦੇ ਕੰਨਾਂ ਤੱਕ ਜੂੰ ਨਾ ਸਰਕੀ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਜਿਹੜਾ ਗਾ ਧਰਨਾ ਲਾਵਾਂਗੇ। ਜੇ ਸਾਨੂੰ ਪੱਕਾ ਮੋਰਚਾ ਲਾਉਣਾ ਪਿਆ ਤਾਂ ਪੱਕਾ ਮੋਰਚਾ ਵੀ ਲਾਵਾਂਗੇ।
ਤੇ ਮੈਂ ਬੇਨਤੀ ਕਰਦਾ ਵਾਂ ਕਿ ਅੱਜ ਦਾ ਧਰਨਾ ਸਾਡੇ ਵਿੱਚ ਕਾਫੀ ਵੱਡੇ ਭੈ- ਪੱਧਰ ਤੇ ਜਿਹੜੀਆਂ ਭੈਣਾਂ ਪਹੁੰਚੀਆਂ, ਉਹਨਾਂ ਦਾ ਧੰਨਵਾਦ ਆ। ਤੇ ਬੇਨਤੀ ਆ ਕਿ ਇਹ ਮੀਡੀਆ ਵੀ ਜਿਹੜਾ ਵਾ ਸਾਡਾ, ਉਹ ਮਤਲਬ ਕਿ ਅੱਜ ਕੱਲ੍ਹ ਗਰੀਬ ਵਰਗ ਦੀ ਜਿਹੜੀ ਖਬਰ ਨਹੀਂ ਚੁੱਕ ਰਿਹਾ, ਇਹਦੇ ਤੇ ਵੀ ਅਸੀਂ ਆਪਾਂ ਬੇਨਤੀ ਕਰ ਰਹੇ ਹਾਂ ਕਿ ਇਹ ਇਹ- ਇਹ ਮਤਲਬ ਕਿ ਚਾਹੀਦਾ ਵਾ ਕਿ ਗਰੀਬ ਵਰਗ ਦੀ ਵੀ ਖਬਰ ਚੁੱਕਣੀ ਚਾਹੀਦੀ ਹੈ। ਧੰਨਵਾਦ।